Shri Guru Ravidass Maharaj ji ਦਾ 648ਵਾਂ ਪ੍ਰਕਾਸ਼ ਪੁਰਬ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਣ ਦਾਸ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ Kanshi Banaras ਵਿਖੇ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪੂਰੇ ਵਿਸ਼ਵ ਦੇ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਵੱਲੋਂ ਆਪਣੇ ਸਤਿਗੁਰਾਂ ਦਾ ਜੋ ਪ੍ਰਕਾਸ਼ ਪੁਰਬ ਹੈ, ਉਹ 12 ਫਰਵਰੀ 2025 ਨੂੰ ਮਨਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ, ਡੇਰਾ ਸੱਚਖੰਡ ਬੱਲਾਂ ਦੇ ਵੱਲੋਂ Kanshi Banaras ਵਿਖੇ ਸੰਗਤਾਂ ਦੇ ਰਹਿਣ ਦੇ ਲਈ ਉੱਥੇ ਕਾਫੀ ਇਮਾਰਤਾਂ ਬਣਾਈਆਂ ਜਾ ਰਹੀਆਂ ਹਨ। ਉਹਨਾਂ ਇਮਾਰਤਾਂ ਦੇ ਵਿੱਚ ਆਪਣਾ ਸਹਿਯੋਗ ਜਿਹੜਾ ਆ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿੰਦੀਆਂ ਸੰਗਤਾਂ ਕਰ ਰਹੀਆਂ ਹਨ। ਇਸੇ ਸਬੰਧ ਦੇ ਵਿੱਚ ਬੀਤੇ ਦਿਨੀ ਡੇਰਾ ਸੱਚਖੰਡ ਬੱਲਾਂ ਵਿਖੇ Ravidassia FB community in the world ਸੰਸਥਾ ਦੀ ਪੰਜਾਬ ਦੀ ਸਮੁੱਚੀ ਟੀਮ ਸੰਤਾਂ ਮਹਾਪੁਰਸ਼ਾਂ ਨੂੰ ਮਿਲੀ ਹੈ ਔਰ ਰਵਿਦਾਸੀਆ FB community ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਚੱਲ ਰਹੇ ਕਾਰਜਾਂ ਦੇ ਸੰਬੰਧੀ 51,000 ਰੁਪਏ ਦਾ ਚੈੱਕ ਜਿਹੜਾ ਸੰਤਾਂ ਮਹਾਪੁਰਸ਼ਾਂ ਨੂੰ ਭੇਟ ਕੀਤਾ। ਇਹਦੇ ਨਾਲ ਹੀ 11,000 ਰੁਪਏ ਦਾ ਜਿਹੜਾ ਚੈੱਕ ਆ ਸਵਿਤਾ ਝੱਲੀ, ਤਨੁਜਾ ਝੱਲੀ, ਪ੍ਰੀਤ ਝੱਲੀ ਸਪੁੱਤਰੀ ਬਿੱਟੂ ਝੱਲੀ, ਰਾਜ ਰਾਣੀ ਝੱਲੀ ਵਾਸੀ ਨਾਰਨੀ ਤੈਰਨੀ ਇਟਲੀ ਵੱਲੋਂ Kanshi Banaras ਵਿਖੇ ਨਵੀਂ ਇਮਾਰਤ ਲਈ ਇਹ ਸੇਵਾ ਭੇਜੀ ਗਈ। ਇਸ ਤੋਂ ਇਲਾਵਾ 8512 ਰੁਪਏ ਡਾਕਟਰ ਜਗਤਾਰ ਰਾਮਚੁੰਬਰ ਦੇ ਪਰਿਵਾਰ ਵਾਸੀ ਤੈਰਨੀ ਨਾਰਨੀ ਇਟਲੀ ਵੱਲੋਂ Kanshi Banaras ਵਿਖੇ ਨਵੀਂ ਬਣ ਰਹੀ ਇਮਾਰਤ ਲਈ ਸੇਵਾ ਭੇਜੀ ਗਈ। ਔਰ ਇਸ ਤੋਂ ਇਲਾਵਾ 5100 ਰੁਪਈਆ ਜਿਹੜਾ ਹੈ ਗੁਰਪ੍ਰੀਤ ਬਜੂਹਾ ਫੈਮਿਲੀ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਤੇ ਅੰਮ੍ਰਿਤ ਬਾਣੀ ਸਤਿਗੁਰੂ ਦਾਸ ਮਹਾਰਾਜ ਦੇ ਜਾਪ ਦੇ ਲਈ ਜਿਹੜੀ ਹੈ ਸੇ।
dera Sachkhand Ballan ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਣ ਦਾਸ ਮਹਾਰਾਜ ਜੀ 9 ਫਰਵਰੀ 2025 ਨੂੰ ਬੇਗਮਪੁਰਾ ਐਕਸਪ੍ਰੈਸ ਰਾਹੀਂ ਹਜ਼ਾਰਾਂ ਹੀ ਸੰਗਤਾਂ ਨੂੰ, ਲੱਖਾਂ ਹੀ ਸੰਗਤਾਂ ਨੂੰ ਆਪਣੇ ਨਾਲ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਅਸਥਾਨ ਮੰਦਰ Kanshi Banaras ਵਿਖੇ ਪਹੁੰਚ ਕੇ ਆਪਣੇ ਸਤਿਗੁਰਾਂ ਦਾ 648ਵਾਂ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਦੇ ਨਾਲ ਮਨਾ ਰਿਹਾ। ਸੰਗਤ ਜੀ, ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ guru Ravidass Maharaj ji ਦਾ ਜਨਮ ਅਸਥਾਨ ਮੰਦਰ ਜੋ ਸੋਨੇ ਦੇ ਵਿੱਚ ਮੜ ਰਿਹਾ ਹੈ, ਸੋ ਮਹਾਨ ਮਹਾਪੁਰਸ਼ਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਮੁੱਚੀ ਦੁਨੀਆ ਦੇ ਵਿੱਚ ਵਸਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਦੇ ਨਾਲ ਜੋੜਨਾ ਔਰ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨਾਲ ਜੋੜਨਾ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਨ ਮਹਾਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ। ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।
ਅਲੱਗ ਅਲੱਗ ਹੈ ਜੀ, 51,000 ਦਾ।
ਇੱਧਰ ਦੇਖੋ ਸੰਪਲਾ ਸਾਹਿਬ। ਡਾਕਟਰ ਸਾਹਿਬ, ਇੱਧਰ ਦੇਖੋ।
ਜਾ ਕੀ ਸੋ ਜਗਤ ਲਾਗਤਾ ਭਗਤ ਕਰੇ ਮਿੱਠੇ ਰੁਖ ਸ਼ਰਨ ਮੇਰੇ ਗੁਰੂ ਸਾਹਿਬ ਦੇ ਅੰਦਰ ਨਾਮ ਦੇ ਪ੍ਰੀਤ ਵਜ ਸਭਨਾ ਸੈਨ ਕਰੀ ਕੈ ਰਵਿਦਾਸ ਸਮੁੰਦਰ ਸੰਤੋ ਜੀਓ ਤੇ ਸਾਡੇ ਘਰ ਜਪੋ ਸਤਨਾਮ। ਸਤਿਗੁਰੂ ਰਵਿਦਾਸ ਜਨਮ ਸਥਾਨ ਕਾਸ਼ੀ ਦਾ ਹਰਿਦੁਆਰ ਬੇਗਮਪੁਰਾ ਡੇਰਾ ਸੱਚਖੰਡ ਵਾਲਾ ਸਭ ਗੁਰਧਾਮਾਂ ਧਿਆਨ ਕਰਦੇ ਜਪੋ ਜੀ ਸਤਨਾਮ ਸਤਨਾਮ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ, ਸਵਾਮੀ ਸਰਬਜੀਤ ਦਾਸ ਮਹਾਰਾਜ, ਸਵਾਮੀ ਹਰੀਦਾਸ ਮਹਾਰਾਜ, ਸਵਾਮੀ ਰਵਿਦਾਸ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਸਤਿਕਾਰਯੋਗ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ, ਸੰਤ ਰਾਮਨਾਥ ਜੀ ਗੁਰੂ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਪ੍ਰਵਾਨ ਕਰੋ, ਆਪ ਬਰਕਤ ਬਖਸ਼ਣ ਦੀ ਕਿਰਪਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਨਮ ਸਥਾਨ ਵਾਸਤੇ ਸੱਚੇ ਪਾਤਸ਼ਾਹ ਆਪ ਦੀਆਂ ਬਖਸ਼ਿਸ਼ ਦਾਤਾ ਵਿੱਚੋਂ ਮਾਇਆ ਅਰਦਾਸ ਕਰਨ ਦੇ ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰਨੇ, ਸੰਗਤਾਂ ਦੀ ਮਨੋਕਾਮਨਾ ਸੰਪੂਰਨ ਕਰਨੀ, ਪਰਿਵਾਰਾਂ ਤੇ ਬੱਚਿਆਂ ਤੇ ਆਪਣਾ ਮਿਹਰ ਪਿਆਰ ਛਕਣਾ, ਸੁਖ ਸ਼ਾਂਤੀ ਬਖਸ਼ ਕਰਨੀ, ਨਾਮ ਬਾਣੀ ਤੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ, ਵਿਦਿਆ ਦਾ ਅਨੁਗ੍ਰਹਿ ਕਰਨਾ, ਦੇਸ਼ਾਂ ਵਿਦੇਸ਼ਾਂ ਵਿੱਚ ਸਹਾਇਤਾ ਕਰਨੀ, ਆਪਣੇ ਚਰਨਾਂ ਵਿੱਚ ਹਾਜ਼ਰੀਆਂ ਪ੍ਰਵਾਨ ਕਰਨੀ, ਆਪ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ। ਸੋ ਨਿਰਭੈ ਸਤਿਗੁਰੂ
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਰਬ
ਭਗਵਾਨ ਕੀ ਜੈ।
ਜੈ।
ਠੀਕ ਹੈ।
ਇਹ ਕਰਾ ਦੇਣੀ ਧਰਮ।